ਹਾਂਜੀ ਵੀਰੋ, ਆਪਣੀ ਇੱਕ BHAGWANT MAAN ਜੀ ਨੂੰ ਬੇਨਤੀ ਆ ਵੀ ਜਿਹੜਾ ਸੋਨੂ ਸੂਦ ਨੇ ਕੱਲ੍ਹ ਇੱਕ ਬੱਚੇ ਦੀ ਪੜ੍ਹਾਈ ਲਿਖਾਈ ਦਾ ਖਰਚਾ ਚੱਕਿਆ ਹੈ, ਬੜੀ ਵਧੀਆ ਗੱਲ ਕੀਤੀ, ਬੜੀ ਜੈਂਟਲ ਗੱਲ ਕੀਤੀ ਆ। ਤੇ ਸੋਨੂ ਸੂਦ ਵੱਲ ਵੇਖ ਕੇ ਹੋਰ ਵੀ ਲੱਖਾਂ ਲੋਕ ਲੱਖਾਂ ਲੋਕ ਜਿਹੜੇ ਆ ਉਹ ਇਕੱਠੇ ਹੋਏ ਆ ਇਦਾਂ ਹੀ ਬੱਚਿਆਂ ਨੂੰ, ਜਿਹੜੇ ਅਨਾਥ ਬੱਚੇ, ਉਹਨਾਂ ਦੀ ਸਪੋਰਟ ਕਰਨ ਨੂੰ। ਤੇ ਸੋਨੂ ਸੂਦ ਆਪਣੇ ਕੋਲੋਂ ਪੈਸੇ ਖਰਚਦਾ ਆ, ਤੇ ਇਸ ਵਾਸਤੇ ਸਾਡਾ ਪੰਜਾਬ ਦਾ ਹੀਰੋ ਆ। ਤੇ ਇੱਕ ਉਹ ਠੱਗ ਆ anmol kwattra, ਉਹ ਤੇ ਲੋਕਾਂ ਦੇ ਐਦਾਂ ਐਦਾਂ ਗੱਫੇ ਲਾਉਂਦਾ, ਦੱਸਦੇ ਪਤਾ ਨਹੀਂ ਕਿੰਨੇ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਤੋਂ ਉਹਨੇ ਮੋਹਾਲੀ ਤੇ ਜੀਰਕਪੁਰ 'ਚ ਹੀ ਬਣਾ ਲਈ ਆ, ਖੁੱਲੇ ਗੱਫੇ ਲਾਉਂਦਾ ਆ। ਤੇ ਇਹੋ ਜਿਹੇ ਠੱਗਾਂ ਨੂੰ ਜੇਲ੍ਹ 'ਚ ਸੁੱਟੋ। ਇਹ ਨਾ ਹੋਵੇ ਹੁਣ ਤੁਸੀਂ anmol kwattra ਨੂੰ ਟਿਕਟ ਦੇ ਦਿਓ ਤੇ ਸੋਨੂ ਸੂਦ ਨੂੰ ਟਿਕਟ ਨਾ ਦਵੋ। ਟਿਕਟ ਦੇਣੀ ਆ ਤੇ ਸੋਨੂ ਸੂਦ ਨੂੰ ਦਵੋ, ਟਿਕਟ ਦੇਣੀ ਆ ਤੇ ਦਵੋ ਕਿਹਨੂੰ? ਸੋਨੂ ਸੂਦ ਨੂੰ, ਤਾਂ ਕਿ ਇਹੋ ਜਿਹਾ ਹੀਰੋ ਤੁਹਾਡੀ ਪਾਰਟੀ ਵਿੱਚ ਵੀ ਆਵੇ ਤੇ ਪੰਜਾਬ ਦੇ ਫਾਇਦੇ ਵੀ ਕਰੇ। ਹੂੰ ਤੇ ਜਿਹੜਾ anmol kwattra ਠੱਗ ਸਿਰੇ ਦਾ, ਇਹ ਅੱਜ ਤਾਂ ਭਾਵੇਂ ਲੋਕ ਮੈਨੂੰ ਗਾਲਾਂ ਹੀ ਕੱਢਦੇ ਆ, ਪਰ ਜਿੱਦਣ ਇਹ ਪੋਲ ਖੁੱਲੀ ਨਾ ਤੇ anmol kwattra ਜਿਹੜੇ ਵੀਹ ਪੱਚੀ ਠੱਗ ਆ ਨਾ ਪੰਜਾਬ ਦੇ ਹੁਣ ਤੱਕ ਦੇ ਮਹਾਨ ਠੱਗ, ਉਹਨਾਂ ਵਿੱਚੋਂ ਇੱਕ ਹੋਣਾ ਆ। ਇਹ ਤੁਹਾਨੂੰ ਮੈਂ ਕਹਿ ਦਿੰਦਾ ਆ ਯਾਰ, ਐਡੀ ਵੱਡੀ ਠੱਗੀ ਮਾਰਦਾ ਐਡੀ, ਔਰ ਕਿਹੜੇ ਕਿਹੜੇ ਜੋ ਚਵਲ ਗੰਦ ਮੰਦ ਉਹਨਾਂ ਦੀਆਂ ਇੰਟਰਵਿਊ ਲੈਂਦਾ, ਜਿਹੜੇ ਇਹਨੇ ਵੇਖਦੇ ਰੇਟਿੰਗ ਵੇਖਦਾ ਵੀ ਜਿਹੜਾ ਇਸ ਟਾਈਮ ਚੱਲ ਰਿਹਾ ਰੇਟਿੰਗ ਵਿੱਚ ਉਹਦੀ ਬੁਲਾ ਕੇ ਇੰਟਰਵਿਊ ਲੈ ਲਓ। ਇੱਕ ਉਹ ਚਵਲ ਜੀ ਜਨਾਨੀ ਪਤਾ ਨਹੀਂ ਕਿੱਥੋਂ ਸੱਦ ਲੈਂਦਾ, ਉਹ ਆਪਣੇ ਸਹੁਰਿਆਂ ਦੀਆਂ ਆਪਣੇ ਉਹ ਚੁਗਲੀਆਂ ਜਿਹੀਆਂ ਕਰ ਕਰਕੇ ਉਹਨੇ ਚੈਨਲ ਚੈਨਲ ਬਣਾਇਆ ਸਿੱਧੂ ਬਲੌਗ, ਤੇ ਚੁਗਲੀਆਂ ਜਿਹੀਆਂ ਕਰ ਕਰਕੇ ਮਹੀਨੇ ਦਾ ਢਾਈ ਤਿੰਨ ਲੱਖ ਰੁਪਈਆ ਕਮਾਉਂਦੀ ਆ। ਇਹੋ ਜਿਹੀਆਂ ਚਵਲ, ਉਹ ਯਾਰ ਚੰਗੇ ਬੰਦੇ ਬੜੇ ਹੈਗੇ, ਉਹਨਾਂ ਦੀਆਂ ਇੰਟਰਵਿਊਆਂ ਕਿਉਂ ਨਹੀਂ ਲਈ ਜਾਂਦੀਆਂ ਹੈ? ਵੱਡੇ ਵੱਡੇ ਜੈਂਟਲ ਬੰਦੇ ਆ ਦੁਨੀਆ 'ਚ, ਖਿਡਾਰੀ ਆ, ਸਪੋਰਟਸਮੈਨ ਆ, ਹੋਰ ਵੱਡੇ ਅਚੀਵਰ ਆ, ਹੋਰ ਤਰ੍ਹਾਂ ਤਰ੍ਹਾਂ ਦੇ ਐਜੂਕੇਸ਼ਨਲ ਫੀਲਡ ਵਿੱਚ ਟੌਪਰ ਆ, ਹੈ ਨਾ? ਉਹਨਾਂ ਦੀਆਂ ਨਹੀਂ ਕੋਈ, ਇਹਨੇ ਗੰਦ ਮੰਦ ਜਿਹੋ ਜਿਹਾ ਆਪ ਆ ਗੰਦ, ਉਹੋ ਜਿਹੇ ਗੰਦ ਨੂੰ ਸੱਦ ਕੇ ਇਹਨੇ ਇੰਟਰਵਿਊ ਲੈਣੀ। ਤੇ ਵੀਰੋ, ਇਹੋ ਜਿਹੀਆਂ ਬੰਦਿਆਂ ਦੀਆਂ ਇੰਟਰਵਿਊਆਂ ਤੇ ਇਗਨੋਰ ਕਰੋ ਤੇ ਫੰਡ ਦੇਣੇ ਬੰਦ ਕਰੋ। ਅਗਰ ਸਪੋਰਟ ਕਰਨੀ ਤੇ ਸੋਨੂ ਸੂਦ ਵਰਗੇ ਬੰਦੇ ਨੂੰ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।